ਅੱਜ ਇੰਡੀਅਨ ਪ੍ਰੀਮੀਅਰ ਲੀਗ ਦਾ ਫਾਈਨਲ ਮੈਚ ਹੋਣ ਜਾ ਰਿਹਾ ਗੁਜਰਾਤ ਦੇ ਨਰਿੰਦਰ ਮੋਦੀ ਸਟੇਡੀਅਮ ਦੇ ਵਿੱਚ। ਤੁਹਾਨੂੰ ਦੱਸਦੇ ਕਿ ਫਾਈਨਲ ਵਿੱਚ ਜਿਹੜੀ ਟੀਮ ਹੈ ਉਹ ਇੱਕ ਰੋਇਲ ਚੈਲੰਜ ਬੰਗਲੌਰ ਹੈ ਤੇ ਦੂਜੇ ਪਾਸੇ ਕਿੰਗਸ ਪੰਜਾਬ ਜਿਹੜੀ ਹੈਗੀ। ਤੁਹਾਨੂੰ ਦੱਸਦੇ ਕਿ ਦੋਵੇਂ ਟੀਮਾਂ ਨੇ ਅੱਜ ਤੱਕ ਆਈਪੀਐਲ ਦਾ ਕਦੇ ਵੀ ਜਿਹੜਾ ਖਿਤਾਬ ਹੈ ਉਹ ਆਪਣੇ ਨਾਮ ਨਹੀਂ ਕੀਤਾ। ਹਾਲਾਂਕਿ ਤੁਹਾਨੂੰ ਦੱਸਦੇ ਕਿ ਦੋ ਹਜ਼ਾਰ ਚੌਦਾਂ ਤੋਂ ਬਾਅਦ ਪਹਿ ਦੂਜੀ ਵਾਰ ਜਿਹੜਾ ਹੋ ਚੁੱਕਾ ਕਿ ਜਿਹੜੀ ਪੰਜਾਬ ਦੀ ਟੀਮ ਜਿਹੜੀ ਆ ਉਹ ਫਾਈਨਲ ਤੇ ਪਹੁੰਚ ਚੁੱਕੀ ਹੋਈ ਹੈ। ਤੁਹਾਨੂੰ ਦੱਸਦੇ ਕਿ ਇਸ ਵਾਰ ਕਿਤਨਾ ਕਿ ਜਿਹੜੇ ਪੰਜਾਬ ਦੇ ਜਿਹੜੇ ਅਨਕੈਪਡ ਪਲੇਅਰ ਨੇ, ਖਾਸ ਕਰਕੇ ਪ੍ਰਭਸਿਮਰਨ ਸਿੰਘ ਹੋਣ, ਹਰਪ੍ਰੀਤ ਬਰਾੜ ਹੋਏ ਜਾਂ ਨਿਹਾਲ ਵਡੇਰਾ, ਉਹਨਾਂ ਨੇ ਕਾਫੀ ਜਿਹੜਾ ਨਾਮ ਰੋਸ਼ਨ ਕੀਤਾ ਤੇ ਕਾਫੀ ਜਿਹੜੇ ਮੈਚ ਹੈ ਪੰਜਾਬ ਟੀਮਾਂ ਨੂੰ ਜਿਤਾਏ। ਤੇ ਅੱਜ ਤੁਹਾਨੂੰ ਦੱਸਦੇ ਕਿ ਮੈਚ ਜਿਹੜਾ ਹੋਣ ਸ਼ੁਰੂ ਹੋਣ ਜਾ ਰਿਹਾ ਵਾ, ਸੱਤ ਵਜੇ ਟੋਸ ਹੋਵੇਗਾ ਤੇ ਸਾਢੇ ਸੱਤ ਵਜੇ ਜਿਹੜਾ ਮੈਚ ਹੋਣ ਜਾਏਗਾ। ਉਸ ਨੂੰ ਲੈ ਕੇ ਵੱਖ-ਵੱਖ ਕ੍ਰਿਕਟ ਪ੍ਰੇਮੀਆਂ ਨਾਲ ਅਸੀਂ ਗੱਲਬਾਤ ਕਰਾਂਗੇ, ਅੱਜ ਕਿੰਨਾ ਕੁ ਉਤਸ਼ਾਹ ਹੈ, ਕੀ ਕੁਝ ਕਹਿਣਾ ਚਾਹਣਗੇ। ਗੱਲਬਾਤ ਕਰਨ ਨਵਜੋਤ ਗਰੋਵਰ ਜੀ ਸਾਡੇ ਨਾਲ ਨੇ, ਏਜੀਏ ਦੇ ਸੈਕਟਰੀ ਸਾਡੇ ਨਾਲ ਨੇ। ਸਰ, ਕਾਫੀ ਸਰ ਅੱਜ ਭਾਗਾਂ ਵਾਲਾ ਦਿਨ ਹੈਗਾ, ਕਿਉਂਕਿ ਕਾਫੀ ਸਾਲਾਂ ਬਾਅਦ, ਕਿਉਂਕਿ ਸਾਨੂੰ ਖਾਸ ਕਰਕੇ ਪੰਜਾਬੀਆਂ ਨੂੰ ਉਮੀਦਾਂ ਕਾਫੀ ਸੀਗੀਆਂ ਪੰਜਾਬ ਦੀਆਂ, ਪਰ ਕਦੇ ਉਹ ਫਾਈਨਲ ਨਹੀਂ ਪੁੱਜ ਪਾਏ। ਦੋ ਹਜ਼ਾਰ ਚੌਦਾਂ ਤੋਂ ਬਾਅਦ ਹੁਣ ਜਿਹੜੀ ਫਾਈਨਲ ਵਿੱਚ ਪੁੱਜੇ, ਕੀ ਕੁਝ ਸਰ ਕੁਝ ਕਹਿਣਾ ਚਾਹੋਗੇ ਪੰਜਾਬ ਦੀ ਟੀਮ ਨੂੰ?
ਪਹਿਲਾਂ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਤੇ ਮੈਂ ਸਭ ਤੋਂ ਪਹਿਲਾਂ ਬੈਸਟ ਆਫ ਲੱਕ ਕਹਿਣਾ ਚਾਹਾਂਗਾ ਆਪਣੇ ਪੰਜਾਬੀਆਂ ਨੂੰ, ਜਿਹੜੇ ਸਾਡੇ ਅ, ਦੋ ਹਜ਼ਾਰ ਚੌਦਾਂ ਤੋਂ ਬਾਅਦ ਜੇ ਅੱਜ ਮੌਕਾ ਮਿਲਿਆ ਉਹਨਾਂ ਨੂੰ ਆਈਪੀਐਲ ਫਾਈਨਲ ਦੇ ਵਿੱਚ ਉਹਨਾਂ ਨੇ ਆਪਣੀ ਨਾਮਜ਼ਦਗੀ ਕੀਤੀ ਹੈ ਤੇ ਬਹੁਤ ਵੱਡਾ ਦਿਨ ਹੈ ਤੇ ਸਾਡੇ ਪੰਜਾਬ ਦੇ ਲਈ ਬਹੁਤ ਵਧੀਆ, ਕਿਉਂਕਿ ਜਿਹੜੇ ਸਾਡੇ ਪੰਜਾਬੀ ਹੈ ਨਾ, ਉਹਨਾਂ ਦੇ ਬਲੱਡ ਦੇ ਵਿੱਚ ਹੀ ਬਹੁਤ ਅਗਰੈਸ਼ਨ ਹੈ ਤੇ ਜਿਹੜੇ ਸਾਡੇ ਜਿੱਥੇ ਵੀ ਪੰਜਾਬੀ ਗਏ ਨੇ, ਚਾਹੇ ਆਲ ਓਵਰ ਵਰਲਡ ਲਾ ਲਓ ਜਾਂ ਜਿੱਥੇ ਵੀ ਸਾਡੇ ਪੰਜਾਬੀਆਂ ਨੇ ਨਾਂ ਰੋਸ਼ਨ ਕੀਤਾ, ਇਹਨਾਂ ਦੇ ਖੂਨ ਦੇ ਵਿੱਚ ਹੀ ਜਿਹੜਾ ਵਾ ਉਹ ਯੋਧਿਆਂ ਦੀ ਧਰਤੀ ਹੈ ਪੰਜਾਬ। ਤੇ ਮੈਂ ਚਾਹੁੰਦਾ ਕਿ ਅ, ਅੱਜ ਦਾ ਮੈਚ ਵੀ ਜਿੱਤ ਕੇ ਸਾਡੇ ਦੇਸ਼ ਦਾ, ਸਾਡੇ ਪੰਜਾਬ ਦਾ ਨਾਂ ਰੋਸ਼ਨ ਕਰਨ।
ਤੇ ਖਾਸ ਕਰਕੇ ਜਿਹੜੇ ਅਨਕੈਪਡ ਪਲੇਅਰ ਨੇ, ਜੇ ਓਪਨਿੰਗ ਬੈਟਸਮੈਨ ਕਰੀਏ, ਪ੍ਰਭਸਿਮਰਨ, ਪ੍ਰਿਆਂਸ਼ ਆਰਿਆ ਦੀ ਗੱਲ ਕਰੀਏ, ਨਿਹਾਲ ਵਡੇਰਾ ਦੀ ਗੱਲ ਕਰੀਏ, ਲੁਧਿਆਣਾ ਦਾ ਹੈਗਾ ਵਾ, ਹਰਪ੍ਰੀਤ ਬਰਾੜ, ਖਾਸ ਕਰਕੇ ਅਨਕੈਪਡ ਪਲੇਅਰ ਜੋ ਹਜੇ ਤੱਕ ਇੰਟਰਨੈਸ਼ਨਲ ਕ੍ਰਿਕਟ ਨਹੀਂ ਖੇਡੀ ਹੈ, ਉਹਨਾਂ ਨੇ ਕਾਫੀ ਵਧੀਆ ਪ੍ਰਦਰਸ਼ਨ ਕੀਤਾ ਪੰਜਾਬ ਦੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਨਹੀਂ ਨਹੀਂ ਮੈਂ ਤੇ ਉਹਨਾਂ ਨੂੰ ਬੈਸਟ ਵਿਸ਼ਿਜ਼ ਦਵਾਂਗਾ। ਦੇਖੋ, ਐਡੇ ਐਡੇ ਅੱਛੇ ਪਲੇਅਰ ਆ ਸਾਡੇ ਪੰਜਾਬ ਦੇ, ਜਿਵੇਂ ਲੁਧਿਆਣੇ ਤੋਂ ਨੇ ਜਾਂ ਸਾਡੇ ਹੁਣ ਦੇਖੋ ਅ, ਅ, ਆਪਣੇ ਅੰਮ੍ਰਿਤਸਰੋਂ ਵੀ ਸਾਡੇ ਏਜੀਏ ਦੇ ਵਿੱਚੋਂ ਵੀ ਕਿੰਨੇ ਅ, ਇੰਡੀਆ ਨੂੰ ਅੱਠ ਪਲੇਅਰ ਮਿਲੇ ਨੇ ਤੇ ਬੜੀ ਅ, ਮੈਂ ਤੇ ਉਹਨਾਂ ਨੂੰ ਸਾਰਿਆਂ ਨੂੰ ਬੈਸਟ ਆਫ ਲੱਕ ਕਵਾਂਗਾ। ਤੇ ਸਾਡੇ ਪੰਜਾਬ ਦੇ ਵਿੱਚ ਜਿਵੇਂ ਬੜਾ ਟੈਲੈਂਟ ਹੈ ਤੇ ਮੇਰੇ ਵੱਲੋਂ ਇਹ ਵੀ B C C I ਨੂੰ ਇੱਕ ਰਿਕੁਐਸਟ ਹੈ ਤੇ ਇੱਕ P C A ਨੂੰ ਕਿ ਸਾਡੇ ਜਿਹੜੇ ਪੰਜਾਬ ਦੇ ਜਿੰਨੇ ਵੀ ਡਿਸਟ੍ਰਿਕਟ ਹੈ, ਉਹਨਾਂ ਨੂੰ ਸਾਰਿਆਂ ਦਾ ਇਨਫਰਾਸਟ੍ਰਕਚਰ ਅਡਾਪਟ ਕਰਕੇ ਵਧੀਆ ਇਨਫਰਾਸਟ੍ਰਕਚਰ ਦੇ ਕੇ ਬੱਚਿਆਂ ਨੂੰ ਅੱਛਾ ਮਾਹੌਲ ਦੇਣਾ ਚਾਹੀਦਾ, ਜੋ ਕਿ ਸਾਡੇ ਕ੍ਰਿਕਟ ਜਿਹੜਾ ਅ, ਸਾਡਾ ਅ, ਦੇਸ਼ ਕ੍ਰਿਕਟ ਦੇ ਵਿੱਚ ਜਾਣਿਆ ਜਾਂਦਾ, ਕਿਉਂਕਿ ਕ੍ਰਿਕਟ ਹਰ ਬੱਚੇ ਦੇ ਮਨ 'ਚ, ਦਿਲ 'ਚ ਵਸੀ ਹੋਈ ਹੈ। ਤੇ ਸਾਡੇ ਅ, ਪੰਜਾਬ ਦੇ ਹਰ ਡਿਸਟ੍ਰਿਕਟ ਦਾ ਇਨਫਰਾਸਟ੍ਰਕਚਰ ਜਿਹੜਾ ਸੈਵਨ ਸਟਾਰ ਇਨਫਰਾਸਟ੍ਰਕਚਰ ਹੋਵੇ, ਵਧੀਆ ਉਹਨਾਂ ਨੂੰ ਫੈਸਿਲਿਟੀਜ਼ ਮਿਲਣ, ਕਿਟਸ ਮਿਲਣ, ਹਰ ਚੀਜ਼ ਮਿਲੇ, ਜਿਹਦੇ ਨਾਲ ਸਾਡੇ ਹੋਰ ਬੱਚੇ ਜਿਹੜੇ ਅ, ਪ੍ਰਭ ਗਿੱਲ ਵਰਗੇ, ਸ਼ੁਭਮਨ ਗਿੱਲ ਵਰਗੇ, ਸਾਡੇ ਅਭਿਸ਼ੇਕ ਸ਼ਰਮਾ ਜਿਵੇਂ ਅੰਮ੍ਰਿਤਸਰੋਂ ਹੈ, ਇਸ ਤਰ੍ਹਾਂ ਦੇ ਜਿਹੜੇ ਪਲੇਅਰ ਸਾਡੇ ਨਿਕਲ ਕੇ ਇੰਡੀਆ ਦਾ ਨਾਂ ਰੋਸ਼ਨ ਕਰਨ।
ਮੇਰਾ ਸਰ ਆਖਰੀ ਸਵਾਲ ਸਰ ਤੁਹਾਡੇ ਤੋਂ ਹੈਗਾ ਵਾ, ਸ਼੍ਰੇਯਸ ਅਈਅਰ ਕਿਸ ਨੂੰ ਕਿ ਹੁਣ ਜਿਹੜਾ ਅਸੀਂ ਉਹਨੂੰ ਸਰਪੰਚ ਕਹਿਣ ਲੱਗ ਪਏ ਆ, ਉਹਦਾ ਤੁਸੀਂ ਰੋਲ ਸਰ ਕਿਸ ਤਰ੍ਹਾਂ ਵੇਖਦੇ ਹੋ? ਉਹਦਾ ਕਿੰਨਾ ਅਹਿਮ ਰੋਲ ਸਮਝਦੇ ਹੋ ਕਿ ਜੋ ਅੱਜ ਪੰਜਾਬ ਫਾਈਨਲ ਤੇ ਪੁੱਜੀ ਹੈ?
ਦੇਖੋ, ਬੜਾ ਅੱਛਾ ਰੋਲ ਹੈ। ਦੇਖੋ, ਜਿਹੜਾ ਅ, ਜਿਹੜਾ ਲੀਡ ਕਰ ਰਿਹਾ ਹੁੰਦਾ, ਉਹਦੇ ਤੇ ਬੜੀਆਂ ਜ਼ਿੰਮੇਵਾਰੀਆਂ ਹੁੰਦੀਆਂ, ਉਹਦਾ ਜਿਹੜਾ ਰੋਲ ਹੁੰਦਾ ਹੈ, ਕਿਉਂਕਿ ਇੱਕ ਬ੍ਰਿਗੇਡੀਅਰ ਦਾ ਰੋਲ ਹੁੰਦਾ ਹੈ ਤੇ ਇੱਕ ਉਹਦਾ ਅੱਛਾ ਰੋਲ ਆਪਣੀ ਟੀਮ ਨੂੰ ਚੇਅਰ ਕਰਕੇ ਰੱਖਣਾ, ਆਪਣੀ ਟੀਮ ਦਾ ਮਨੋਬਲ ਚੁੱਕ ਕੇ ਰੱਖਣਾ ਤੇ ਸਾਰਿਆਂ ਨੂੰ ਟੀਮ ਇਕੱਠੀ ਟੀਮ ਵਰਕ ਕਰਕੇ ਨਾਲ ਹੀ ਸਾਡੇ ਪੰਜਾਬ ਦਾ ਜਿਹੜੀ ਸਾਡੀ ਟੀਮ ਹੈ, ਜਿਹੜੀ ਪੰਜਾਬ ਐਂਟਰ ਹੋਈ ਹੈ, ਮੈਂ ਤਾਂ ਚਾਹੁੰਦਾ ਅੱਜ ਇਤਿਹਾਸਿਕ ਦਿਨ ਹੋਵੇ ਤੇ ਸਾਡੇ ਪੰਜਾਬ ਅ, ਜਿੱਤ ਕੇ ਵਾਪਸ ਆਉਣ।
ਅੱਜ ਕੀ ਲੱਗਦਾ ਕਿਸ ਦਾ ਦਿਨ ਹੋ ਸਕਦਾ, ਕਿਹੜਾ ਪੰਜਾਬ ਦਾ ਮੇਨ ਰਹਿਣ ਵਾਲਾ ਵਾ ਪਲੇਅਰ ਜੋ ਮੈਨ ਆਫ the match ਜਾਂ ਪੰਜਾਬ ਜਿੱਤਾਏਗਾ? ਕੀ ਤੁ- ਤੁਹਾਡੀ ਕੀ ਰਾਏ?
ਮੇਰੇ ਹਿਸਾਬ ਨਾਲ ਬਰਾੜ ਜਾਂ ਮੇਰੇ ਹਿਸਾਬ ਨਾਲ ਤਾਂ ਦੇਖੋ ਸਾਡੇ ਵੱਲੋਂ ਤਾਂ ਸਾਰੇ ਇੱਕੋ ਜਿਹੇ ਨੇ, ਪਰ ਸਾਡੀ ਪੰਜਾਬ ਜਿੱਤ ਕੇ ਆਵੇ ਤੇ ਸਾਡੇ ਵਾਸਤੇ ਤੇ ਬੈਸਟ ਆਫ ਲੱਕ ਉਹਨਾਂ ਨੂੰ ਹੀ ਹੈ।
ਤਾਂ ਬਿਲਕੁਲ ਪੰਜਾਬ ਜਿੱਤ ਕੇ ਆਵੇ ਤੇ ਸਭ, ਕਿਉਂਕਿ ਦੋ ਹਜ਼ਾਰ ਚੌਦਾਂ ਤੋਂ ਬਾਅਦ ਜਿਹੜੀ ਹੈ ਪੰਜਾਬ ਆਈਪੀਐਲ ਦੇ ਫਾਈਨਲ ਵਿੱਚ ਪੁੱਜੇ। ਸਾਡੇ ਨਾਲ ਹੋਰ ਬੱਚੇ ਵੀ ਨੇ, ਗੱਲਬਾਤ ਕਰਦੇ ਆ। ਆਈਪੀਐਲ ਕਿੰਨੀ ਦੇਰ ਤੋਂ ਤੁਸੀਂ ਫੋਲੋ ਕਰ ਰਹੇ ਹੋ?
शुरू से सर।
शुरू से। तो पंजाब की टीम दो हज़ार चौदह के बाद अ, दूसरी बार पहुंची है, तो क्या कुछ कहना चाहोगे, क्या लगता है आज कौन सा प्लेयर जो पंजाब का नाम चमकाएगा?
हाँ जी। सर, वैसे तो हम सबके ही वेल विशर हैं, जैसे श्रेयस अय्यर बैटिंग करते हैं और सारे अपना अपना पार्ट कंट्रीब्यूट करते हैं, पर जिस हिसाब से पिछली उनकी परफॉर्मेंसेस देखे तो जो कंसिस्टेंट प्लेयर है वो नेहाल वडेरा है, श्रेयस अय्यर है, तो बैट्समैन का अपनी जगह रोल है और बॉलर्स का अपनी जगह रोल है। बाकी हम सबके वेल विशर्स, हम पंजाब की साइड है।
बॉलर जो हमारी बॉलिंग है वो इतनी स्ट्रॉन्ग नहीं दिख रही है अगर, क्योंकि अर्शदीप भी पिछले एक दो मैच देखे तो चार ओवर चौतालीस पैंतालीस स्कोर लगातार खा रहे हैं। स्पिन भी जो जो चहल है वो भी इतने स्पिन विकेट्स नहीं लेके जा रहे। लगता है कि बॉलिंग को थोड़ा और मजबूत करने की जरूरत है।
देखो सर, वैसे तो दिन की भी बात होती है, वैसे चहल तो हाईएस्ट विकेट टेकर भी आईपीएल के, तो दिन की बात है, जिस हिसाब से जौन सा प्रेशर के अंदर जौन सा प्लेयर वो क्या फील कर रहा है उस पर डिपेंड करता है। बाकी हाँ, अगर फोकस्ड होके, और वैसे तो प्लेयर्स तो सारे बहुत अच्छे हैं और अच्छा खेलेंगे तो हम बेटर कर सकते हैं। बाकी ऐसा नहीं है कि बॉलिंग में हमारी कोई कमी वाला पार्ट है, सारे अच्छे हैं।
दूसरी टीम बेंगलोर भी है, तो उसमें विराट कोहली भी है। विराट कोहली के भी फैन हो आप?
ऑफ कोर्स सर, वो कोई कौन नहीं होता।
तो उनको कुछ कहना चाहोगे?
<laughs> उनको क्या ही कहना, उनको
तो चीयर फिर आप किसको करोगे, पंजाब को करोगे या बेंगलोर को?
काफ़ी डिफिकल्ट है चेयर करना, दोनों साइड ही मन है उधर विराट कोहली के कारण, क्योंकि वो भी टाइटल नहीं जीते कभी, पंजाब भी कभी टाइटल नहीं जीती, पर फिर भी थोड़ा प्रायोरिटी तो पंजाब को ही है अंदर से।
पंजाब को ही है। ਹਾਂਜੀ ਮੈਮ, ਤੁਹਾਡਾ ਕੀ ਨਾਮ?
उत्कर्ष।
ਅੱਜ ਮੈਚ ਹੋਣ ਜਾ ਰਿਹਾ, ਕੀ ਕੁਝ ਕੀ ਲੱਗਦਾ ਕਿ ਕਿਹੜਾ ਅੱਜ ਅਹਿਮ ਰੋਲ ਨਿਭਾਵੇਗਾ ਪੰਜਾਬ ਦੀ ਜਿੱਤ ਦੇ ਵਿੱਚ?
अ, मैं तो श्रेयस अय्यर की फ़ैन हूँ, तो मैं चाहती हूँ कि वो अच्छा करे मैच में और मैच को जितवाएं।
आप ऐसे क्या बैटिंग बॉलिंग क्या करते हो?
मैं फास्ट बॉलर हूँ।
फास्ट बॉलर, तो right hand bowler?
Right hand, yes.
तो अर्शदीप को क्या, मतलब अर्शदीप की आपको बॉलिंग कैसी लगती है, क्योंकि वो टी ट्वेंटी में इंडिया के लिए सबसे ज़्यादा विकेट टेकर वो है।
अच्छा।
ਸੋ ਹਾਂਜੀ ਮੈਮ, ਤੁਹਾਡਾ ਨਾਮ ਕੀ ਹੈ?
मनी तिवारी।
ਤੁਹਾਰੇ ਤੁਸੀਂ ਮੈਮ ਬੈਟਿੰਗ ਕਰਦੇ ਹੋ?
नहीं सर, मैं बॉलर।
ਬੋਲਰ।
हाँ जी।
ਤੇ ਅੱਜ ਮੈਚ ਹੋਣ ਜਾ ਰਿਹਾ ਹੈ, ਕੀ ਕੁਝ ਕਹਿਣਾ ਚਾਹੋਗੇ, ਕਿਸ ਤਰ੍ਹਾਂ ਤੁਸੀਂ ਸ਼ੁਭਕਾਮਨਾ ਦਿਓਗੇ ਪੰਜਾਬ ਦੀ ਟੀਮ ਨੂੰ?
काफ़ी अच्छी बात है। Sorry sir.
ਸੋ ਬਿਲਕੁਲ ਅ, ਹੋਰ ਤੁਹਾਡੇ ਨਾਲ ਹੀ ਗੱਲਬਾਤ ਕਰਦੇ ਹੈਗੇ ਆ, ਕਿਉਂਕਿ ਮੈਚ ਕਾਫੀ ਉਮੀਦਾਂ ਕਾਫੀ, ਕਿਉਂਕਿ ਪੰਜਾਬ ਦੇ ਜਿਹੜੇ ਫੈਨ ਆ ਉਹ ਕਾਫੀ ਪੱਕੇ ਹੈਗੇ। ਹਾਲਾਂਕਿ ਪ੍ਰਦਰਸ਼ਨ ਇੰਨਾ ਵਧੀਆ ਕਰਦੇ ਨਹੀਂ ਆਈਪੀਐਲ, ਪਰ ਫਿਰ ਵੀ ਅਸੀਂ ਪੰਜਾਬ ਨੂੰ ਸਪੋਰਟ ਕਰਦੇ ਆ। ਤੇ ਅੱਜ ਦਿਨ ਹੁਣ ਬ- ਬ- ਗੁਜਰਾਤ ਤੇ ਮੈਚ ਹੋਵੇਗਾ, ਕੀ ਲੱਗਦਾ ਟੋਸ ਕਿੰਨਾ ਕੁ ਅਹਿਮ ਰਹਿਣ ਵਾਲਾ ਵਾ ਕੀ?
टॉस सर वैसे तो पिच के हिसाब से वो बड़े प्लेयर हैं, उनको तो पता ही है, जैसे वो पिच देख के जो भी करेंगे, पर ऑब्वियसली टॉस पे भी बहुत ज़्यादा चीज़ें डिपेंड करती हैं, आपके पहले लिए गए डिसीजंस बाद में आपको क्या फेवर कर रहे हैं, नहीं कर रहे। जैसे बारिश के कारण पंजाब ने बैटिंग पहले बॉलिंग का फैसला किया था अपना सेमीफाइनल में, पर कहीं ना कहीं उन्होंने एंड पे आके उसको सेव कर लिया, पर जा तो उनके फेवर में नहीं रहा था वो। तो हाँ, काफ़ी चीज़ें टॉस पे भी डिपेंड करती हैं, बाकी तो हेड्स और टेल्स पे ये सब कुछ।
ਸੋ ਬਿਲਕੁਲ ਉਮੀਦਾਂ ਕਾਫੀ ਕੁਝ ਜ਼ਿਆਦਾ ਹੈਗੀਆਂ ਸੀ। ਗੱਲਬਾਤ ਵੀ ਕਿ ਕ੍ਰਿਕਟ ਪ੍ਰੇਮੀਆਂ ਦੇ ਨਾਲ ਗੱਲਬਾਤ ਕੀਤੀ ਸੀ, ਬਾਕੀ ਜਿਹੜੇ ਏਜੀ ਦੇ ਸੈਕਟਰੀ ਨੇ ਨ- ਨਵਜੋਤ ਗਰੋਵਰ ਸੀ, ਉਹਨਾਂ ਨਾਲ ਵੀ ਗੱਲਬਾਤ ਕੀਤੀ। ਕਾਫੀ ਉਮੀਦਾਂ ਨੇ ਕਿ ਜਿਹੜਾ ਮੈਚ ਹੈ ਇਸ ਵਾਰ ਫਾਈਨਲ ਜਿਹੜਾ ਹੋਣ ਜਾ ਰਿਹਾ, ਉਹ ਪੰਜਾਬ ਦੀ ਉਸ ਵਿੱਚ ਜਿੱਤ ਹੋਵੇਗੀ, ਕਿਉਂਕਿ ਅ, ਕਾਫੀ ਮਿਹਨਤ ਕਾਫੀ ਕੀਤੀ ਪੰਜਾਬ ਟੀਮ ਨੇ ਤੇ ਜਿਹੜੇ ਸਾਡੇ ਸਰਪੰਚ ਸਾਹਿਬ ਜੋ ਕੈਪਟਨ ਨੇ ਸ਼੍ਰੇਅਸ ਅਈਅਰ, ਉਹਨਾਂ ਦੇ ਵੱਲੋਂ ਲਗਾਤਾਰ ਮੈਚ ਵਿਨਿੰਗ ਜਿਹੜੀ ਪਾਰੀਆਂ ਉਹ ਜਿਹੜੀਆਂ ਖੇਡੀਆਂ ਜਾ ਰਹੀ ਹੈਗੀਆਂ ਤੇ ਕਿਤੇ ਨਾ ਕਿਤੇ ਜਿਹੜੇ ਬੱਚੇ ਆ ਜੋ ਸਿੱਖਦੇ ਆ, ਕਿਤੇ ਨਾ ਕਿਤੇ ਉਹਨਾਂ ਨੇ ਬੈਸਟ ਆਫ ਲੱਕ ਦੀ ਵਧਾਈਆਂ ਵੀ ਦਿੱਤੀਆਂ ਵਾ ਪੰਜਾਬ ਦੇ, ਕਿ ਪੰਜਾਬ ਦੀ ਟੀਮ ਦੀ ਜਿਹੜੀ ਜਿਹੜੀ ਉਹ ਜਿੱਤ ਹੋਵੇ। ਦੂਜੇ ਪਾਸੇ ਜਿਹੜੇ ਏਜੀ ਦੇ ਸੈਕਟਰੀ ਨੇ ਨਵਜੋਤ ਗਰੋਵਰ, ਉਹਨਾਂ ਦਾ ਇਹ ਕਹਿਣਾ ਕਿ ਜਿਹੜਾ ਸਟੇਡੀਅਮ ਹੈ, ਕਿਉਂਕਿ ਇਸ ਸਟੇਡੀਅਮ ਨੇ ਜੋ ਗਾਂਧੀ ਗਰਾਊਂਡ ਸਟੇਡੀਅਮ ਹੈਗਾ, ਇਸ ਸਟੇਡੀਅਮ ਨੇ ਕਾਫੀ ਜਿਹੜੇ ਇੰਟਰਨੈਸ਼ਨਲ ਜਿਹੜੇ ਖਿਡਾਰੀ ਆ ਉਹ ਦਿੱਤੇ ਤੇ ਕਾਫੀ ਜਿਹੜੇ ਨੈਸ਼ਨਲ ਡਿਸਟ੍ਰਿਕਟ ਜਿਹੜੇ ਲੈਵਲ ਆ ਜਾਂ ਸਟੇਟ ਲੈਵਲ ਜਿਹੜੇ ਟੀਮਾਂ ਜਿਹੜੇ ਹੁੰਦੇ ਆ, ਉੱਥੇ ਇਸ ਅ, ਜਿਹੜੇ ਸਟੇਡੀਅਮ ਦਿੱਤੇ ਆ ਤੇ ਕਿਤੇ ਨਾ ਕਿਤੇ ਅਪੀਲ ਜ਼ਰੂਰ ਕੀਤੀ ਹੈ ਉਹਨਾਂ ਨੇ B C C I ਨੂੰ ਕਿ ਜਿਹੜੇ ਡਿਸਟ੍ਰਿਕਟ ਸਟੇਡੀਅਮ ਹੈ, ਉਹਨਾਂ ਦਾ ਇਨਫਰਾਸਟ੍ਰਕਚਰ ਹੈਗਾ ਵਾ, ਉਹਨੂੰ ਹੋਰ ਜਿਹੜੀ ਆ ਮਜ਼ਬੂਤ ਕਰਨ ਦੀ ਜਿਹੜੀ ਜ਼ਰੂਰਤ ਆ, ਤਾਂ ਤਾਂ ਜੋ ਜਿਹੜੇ ਛੋਟੇ ਛੋਟੇ ਅੰਮ੍ਰਿਤਸਰ ਦੇ ਹੋਰ ਲੋਕ ਜਿਹੜੇ ਨੇ ਪਿੰਡਾਂ ਦੇ ਇਲਾਕੇ ਦੇ ਨੇ, ਉਹ ਕਿਤੇ ਨਾ ਕਿਤੇ ਇੱਥੇ ਖੇਡ ਕੇ ਭਾਰਤ ਦਾ ਜਿਹੜਾ ਨਾਮ ਉਹ ਚਮਕਾ ਸਕਣ। ਬਾਕੀ ਦੂਜੇ ਪਾਸੇ ਉਮੀਦ ਉਹਨਾਂ ਨੇ ਇਹ ਜਤਾਈ ਜਾ ਰਹੀ ਕਿ ਜਿੱਤ ਜਿਹੜੀ ਹੈ ਸਰ ਉਹ ਪੰਜਾਬ ਦੀ ਟੀਮ ਦੀ ਹੀ ਹੋਵੇਗੀ। ਕੈਮਰਾਮੈਨ ਦਲੀਪ ਨਾਲ ਭਰਤ ਸ਼ਰਮਾ, ਅਜ਼ੀਮ ਮੀਡੀਆ, ਅੰਮ੍ਰਿਤਸਰ।